ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਫਿਰ ਤੰਦੂਰ ਦੇ ਉੱਤੇ ਰੋਟੀ ਲਗਾਉਣੀ ਤੁਹਾਨੂੰ ਦੱਸ ਰਹੇ ਹਾਂ। ਇਹ ਮੈਂ ਤੰਦੂਰ ਦੇ ਵਿੱਚ ਬਾਲਣ ਪਾਤਾ ਤੇ ਤੰਦੂਰ ਦੇ ਵਿੱਚ ਅੱਗ ਬਲ ਰਹੀ ਹੈ। ਤੇ ਤੰਦੂਰ ਉਨਾ ਚਿਰ ਪਹਿਲਾਂ ਇਹ ਤੰਦੂਰ ਕਾਲਾ ਹੁੰਦਾ ਤੇ ਬਾਅਦ ਵਿੱਚ ਇਹ ਲਾਲ ਹੁੰਦਾ, ਫਿਰ ਇਹ ਰੋਟੀ ਲਾਉਣ ਦੇ ਯੋਗ ਹੁੰਦਾ। ਪਹਿਲਾਂ ਜਦੋਂ ਆਪਾਂ ਲੱਕੜਾਂ ਪਾਉਣੇ ਆ ਵਿੱਚ, ਇਹ ਤੰਦੂਰ ਪਹਿਲਾਂ ਕਾਲਾ ਹੁੰਦਾ ਤੇ ਬਾਅਦ ਦੇ ਵਿੱਚ ਇਹ ਰੈੱਡ ਕਲਰ ਦਾ, ਵਿੱਚੋਂ ਗੁਲਾਬੀ ਕਲਰ ਦਾ, ਜਿਵੇਂ ਮਿੱਟੀ ਦਾ ਰੰਗ ਹੁੰਦਾ, ਲਾਲ ਹੋ ਜਾਂਦਾ ਇਹ। ਤੇ ਫਿਰ ਇਹਦੇ ਉੱਤੇ ਆਪਾਂ ਵਿੱਚ ਇਹਦੇ ਰੋਟੀ ਲਗਾਉਣੀ ਆ। ਤੁਹਾਨੂੰ ਮੈਂ ਦੱਸ ਦਿੰਦੀ ਵੀ ਕਿਸ ਤਰ੍ਹਾਂ ਇਹ ਗੁਲਾਬੀ ਜਿਹੇ ਕਲਰ ਦਾ ਹੁੰਦਾ। ਆਹ ਦੇਖੋ ਜੀ, ਆਪਣਾ ਜਮਾਂ ਗੁਲਾਬੀ ਕਲਰ ਦਾ ਹੋ ਗਿਆ। ਹੁਣ ਆਪਾਂ ਪੇੜੇ ਆਪਣੇ ਕੀਤੇ ਪਏ ਆ ਤੇ ਆਪਾਂ ਪੇੜਾ ਭੰਨ ਕੇ ਤੇ ਆਪਾਂ ਥੱਪ ਕੇ ਇਹਦੇ ਉੱਤੇ ਰੋਟੀ ਲਗਾ ਰਹੇ ਆ। ਇਸ ਤਰ੍ਹਾਂ ਪਹਿਲਾਂ ਆਪਾਂ ਪੇੜਾ ਭੰਨ ਲੈਣਾ ਤੇ ਫਿਰ ਇਹਨੂੰ ਥੱਪ ਕੇ ਹੱਥਾਂ ਦੇ ਨਾਲ ਰੋਟੀ ਲਗਾਉਣੀ ਆ। ਤੇ ਜਿਹੜੀ ਤੰਦੂਰ ਦੇ ਵਿੱਚ ਰੋਟੀ ਲੱਗੀ, ਇਹ ਬਹੁਤ ਹੀ ਟੇਸਟੀ ਬਣਦੀ ਆ ਤੇ ਇਹਦਾ ਸਵਾਦ ਵੀ ਵੱਖਰਾ ਹੁੰਦਾ ਦੂਸਰੀ ਰੋਟੀ ਨਾਲੋਂ। ਤੇ ਕਈਆਂ ਦੇ ਤਾਂ ਹੱਥ ਸੜਦੇ ਆ ਤੇ ਮੈਂ ਪਹਿਲਾਂ ਉੱਪਰ ਉੱਪਰ ਲਾ ਰਹੀ ਆ, ਫਿਰ ਇਹਨੂੰ ਆਪਾਂ ਨੀਚੇ ਲਾਵਾਂਗੇ। ਪਹਿਲਾਂ ਉੱਪਰਲਾ ਪੂਰ ਆਪਾਂ ਪੂਰਾ ਕਰਨਾ ਤੇ ਫਿਰ ਇਹਨੂੰ ਆਪਾਂ ਨੀਚੇ ਲਗਾਉਣੀ ਆ। ਤੇ ਜੇ ਮੇਰੇ ਤੁਸੀਂ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਇਹ ਦੇਖੋ ਜੀ, ਆਪਾਂ ਰੋਟੀ ਇਸ ਤਰ੍ਹਾਂ ਆਪਾਂ ਥੱਪ ਲਈਏ ਤੇ ਫਿਰ ਪਾਣੀ ਹੱਥ ਲਾ ਕੇ ਤੇ ਫਿਰ ਜਿੱਧਰ ਆਪਾਂ ਪਾਣੀ ਲਾਇਆ ਉਹ ਹੱਥ ਆਪਾਂ ਉੱਪਰ ਰੱਖਣਾ ਤੇ ਦੂਜਾ ਆਪਾਂ ਥੱਲੇ ਉਹਨੂੰ ਜਮਾ ਦੇਣਾ ਵਿੱਚ। ਇਸ ਤਰ੍ਹਾਂ ਆਪਾਂ ਰੋਟੀ ਲੈਣੀ। ਇਹ ਆਪਣੀ ਰੋਟੀ ਲਹਿ ਪਈ ਹੈ ਤੇ ਮਾੜੀ ਜਿਹੀ ਕੱਚੀ ਹੈ, ਉੱਪਰ ਆਪਾਂ ਸੇਕਦੇ ਰੱਖ ਲੈਣੀ ਆ। ਤੇ ਬਹੁਤ ਹੀ ਮਿੱਠੀ ਮਿੱਠੀ ਰੋਟੀ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਇਸ ਤਰ੍ਹਾਂ ਪਹਿਲਾਂ ਆਪਾਂ ਪੇੜਾ ਭੰਨ ਲੈਣਾ ਤੇ ਬਾਅਦ ਵਿੱਚ ਆਪਾਂ ਰੋਟੀ ਲਗਾਉਣੀ ਆ ਇਸ ਤਰ੍ਹਾਂ ਥੱਪ ਕੇ, ਤੇ ਬਹੁਤ ਹੀ ਟੇਸਟੀ ਰੋਟੀ ਬਣਦੀ ਆ। ਇਹ ਦੇਖੋ ਜੀ, ਫਿਰ ਆਪਾਂ ਪਾਣੀ ਲਾ ਲਿਆ ਤੇ ਇਸ ਤਰ੍ਹਾਂ ਆਪਾਂ ਰੋਟੀਆਂ ਲਗਾਈ ਜਾਣੀਆਂ। ਆਹ ਦੇਖੋ ਜੀ, ਆਪਣੀ ਰੋਟੀ ਬਣ ਕੇ ਰੈਡੀ ਹੋ ਗਈ ਆ। ਇਸ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਲਗਾ ਲੈਣੀਆਂ। ਆਹ ਦੇਖੋ ਜੀ, ਆਪਣੀਆਂ ਸਾਰੀਆਂ ਰੋਟੀਆਂ ਲੱਗ ਕੇ ਤਿਆਰ ਹੋ ਜਾਣਗੀਆਂ। ਇਸ ਤਰ੍ਹਾਂ ਆਪਾਂ ਪਾਣੀ ਲਗਾ ਕੇ ਤੇ ਆਪਾਂ ਚਾਰ ਚੁਫੇਰੇ ਰੋਟੀਆਂ ਲਗਾ ਲੈਣੀਆਂ। ਥੱਲੇ ਥੋੜ੍ਹੀ ਥੋੜ੍ਹੀ ਅੱਗ ਬਲ ਰਹੀ ਆ। ਜੇ ਵੈਸੇ ਜਮਾਂ ਬੁੱਝ ਜੇ ਫੇਰ ਤੁਸੀਂ ਰੋਟੀ ਲਗਾ ਸਕਦੇ ਆ। ਮੇਰੇ ਤਾਂ ਹੱਥ ਰੜੇ ਹੋਏ ਆ, ਮੇਰੇ ਹੱਥਾਂ ਨੂੰ ਤੱਤਾ ਨਹੀਂ ਲੱਗ ਰਿਹਾ ਹੈਗਾ, ਨਹੀਂ ਤਾਂ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਹੈ ਆਪਣਾ ਹੱਥ। ਤੇ ਇਸ ਤਰ੍ਹਾਂ ਇਹ ਆਪਾਂ ਰੋਟੀ ਲਗਾ ਲਵਾਂਗੇ। ਆਹ ਦੇਖੋ ਜੀ ਆਪਣੀਆਂ ਰੋਟੀਆਂ। Thank you for watching.